ਉਹ ਸਾਹਮਣੇ ਪੌੜੀਆਂ ਉੱਤੋਂ ਦੇ ਉੱਪਰ ਜਾਣਾ ਆਪਾਂ, ਫਿਰ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਤੂੰ ਬਾਹਲਾ ਘੈਂਟ ਆ। ਆ ਲੈ ਲੈ ਖਿਡੌਣੇ, ਦਵਾਵਾਂ ਤੈਨੂੰ ਥਾਰ? ਆ ਲੈ ਲੈ, ਲੈ ਲੈ। ਆ ਮੰਦਿਰ ਦੇ ਬਾਹਰ ਲੱਗੇ ਹੋਏ ਖਿਡੌਣੇ ਵਾਲੇ, ਬੱਚੇ ਬੁੱਚੇ ਆਉਂਦੇ ਤਾਂ ਲੈ ਕੇ ਜਾਂਦੇ ਆ। ਉਹ ਬੈਠਾ ਵਿਚਾਰਾ ਸੁਸਤ ਹੋਇਆ। ਆ ਵੀ ਆ ਮੇਰੇ ਖਿਆਲ ਇੱਥੇ ਬਹਿਣ ਵਾਸਤੇ ਵੈਸੇ ਬਣਾਇਆ ਹੋਇਆ।
ਬਹਿਣ ਵਾਸਤੇ ਸੁਵਿਧਾ ਕੀਤੀ ਇਹਨਾਂ ਨੇ।
ਹਾਂ, ਬਹਿਣ ਵਾਸਤੇ ਸੁਵਿਧਾ ਕੀਤੀ ਹੋਈ ਹੈ। ਇਧਰਲੀ ਸਾਈਡ ਆ ਸ਼੍ਰੀ ਕਾਲਕਾ ਸੇਵਾ ਸਮਿਤ, ਇਹ ਸ਼ਾਇਦ ਕੋਈ ਇਹਨਾਂ ਦਾ ਦਫ਼ਤਰ ਲੱਗਦਾ। ਆ ਦੇਖੋ ਵੀ ਪੱਥਰਾਂ 'ਚ ਬਣਾਇਆ ਹੋਇਆ। ਹਾਂ,
ਬਾਕੀ ਬੇਬੇ
ਹੁਣ ਅਸੀਂ ਪੌੜੀਆਂ ਚੜ੍ਹਨ ਲੱਗੇ। ਆਇਓ ਫਿਰ ਨਾਲ।
ਉੱਚੀ ਬੋਲਿਆ ਕਰ ਮਾੜਾ ਜਿਹਾ। ਲੈ ਇਹ ਆ ਜਾ, ਚੱਲ ਵੀ ਉੱਤੇ ਵੇਖ ਤਾਂ।
ਬਾਈ ਛੋਟਾ ਰਹਿ ਗਿਆ ਆਪਣਾ, ਬਾਈ ਛੋਟਾ ਰਹਿ ਗਿਆ।
ਛੋਟਾ ਰਹਿ ਗਿਆ ਉਹ ਭਾਈ, ਛੋਟਾ ਰਹਿ ਗਿਆ, ਆ ਜਾ। ਲਓ ਜੀ ਮਿੱਤਰ ਪਿਆਰਿਓ, ਵੀ ਆ ਦੇਖੋ ਕਿੱਡਾ ਵਧੀਆ ਮਾਤਾ ਦਾ ਮੰਦਿਰ ਆ, ਸਾਰਾ ਪਹਾੜ ਤੇ ਬਣਿਆ ਹੋਇਆ।
ਉਹ ਜੁਰਾਬਾਂ ਪਾ ਕੇ ਨਹੀਂ ਆਉਣੀਆਂ ਚਾਹੀਦੀਆਂ ਆਪਾਂ ਨੂੰ।
ਆ ਜਾਂਦੀਆਂ ਪੌੜੀਆਂ ਤੇ
ਇਹ ਜੇ ਤਾਂ ਤੇ ਜੁਰਾਬਾਂ ਨਹੀਂ ਪਾਣੀਆਂ ਚਾਹੀਦੀਆਂ, ਸਿੱਧਾ ਬੂਟ ਹੀ ਪਾ ਕੇ ਆਏ ਬੰਦਾ ਖੁੱਲੇ।
ਆਜੋ ਤੁਹਾਨੂੰ ਨਾਲ ਨਾਲ ਦਿਖਾਉਣਾ, ਨਾਲੇ ਮਾਤਾ ਦੇ ਦਰਸ਼ਨ ਕਰਾਉਣੇ ਆ। ਇਹ salasar ਜਾਂਦੇ ਆ ਨਾ ਤੇ ਥੋੜਾ ਜਿਹਾ ਪਹਿਲਾਂ ਆਉਂਦਾ ਖੱਬੇ ਹੱਥ। ਆਹ ਦੇ ਵੀ ਕਿੱਡੇ ਕਿੱਡੇ ਪੱਥਰ ਪਏ ਆ।
ਤੇ ਊਠ ਬੰਨਿਆ ਪਿਆ ਇੱਥੇ, ਊਠ ਬੰਨਿਆ ਪਿਆ, ਉਹ ਸ਼ੇਰ ਹੈ ਤੇ ਹੈਗੇ ਪੱਥਰ ਦੇ ਹੈ।
ਹੈਂ, ਕਿੱਥੇ? ਅੱਛਾ ਆਹੋ ਆਹ, ਹਾਂ, ਇਹ ਪੱਥਰ ਦੇ ਤੁਹਾਨੂੰ ਬਣਾਏ ਹੋਏ ਜਿਹੜੇ। ਉਹ ਸ਼ੇਰ ਖੜਾ, ਆ ਵੀ ਸ਼ੇਰ, ਆ ਹਾਥੀ, ਆ ਊਠ, ਉਹ ਗਊ ਮਾਤਾ ਤੇ ਉਹਦਾ ਬੱਚਾ।
ਤੇ ਉਹ ਮੋਰ ਮੋਰ ਕਹਿੰਦੇ ਸੀ, ਉਹ ਰਿਹਾ ਮੋਰ।
ਹਾਂ, ਮੋਰ ਮੋਰ ਕਹਿੰਦੇ ਸੀ, ਅਸਲੀ ਮੋਰ ਤਾਂ ਦਿਸਿਆ ਨਹੀਂ, ਨਕਲੀ ਮੋਰ ਤੁਹਾਨੂੰ ਦਿਖਾਤਾ ਜੀ ਅਸੀਂ।
ਨਕਲੀ ਮੋਰ ਨੂੰ ਕੀ ਆ?
ਆ ਯਾਰ ਨਾਲ ਕੀ ਕਹਿੰਦੇ ਆ ਜਿਹੜੇ ਬੰਨੇ ਹੋਏ ਨਾਲ ਆ ਬਾਈ?
ਇਹ ਸੁੱਖਾਂ ਸੁੱਖੀਆਂ ਹੈਗੀ ਸੀ ਕਹਿੰਦੇ ਪੂਰੀ।
ਹਾਂ, ਇਹ ਸੁੱਖਾਂ ਸੁੱਖੀਆਂ ਕਿਸੇ ਨੇ ਜਾਲੀ ਦੇ ਨਾਲ ਬੰਨ੍ਹ ਕੇ ਜਾਂਦੇ ਆ। ਨਵੀਂ ਵਿਆਹੀ ਕਹਿੰਦੇ ਸੁਣਿਆ ਵੀ ਇੱਥੇ ਔਰਤ ਆਉਂਦੀ ਹੈ ਤੇ ਉਹ ਮਹਿੰਦੀ ਵਾਲੇ ਹੱਥ ਲੈ ਕੇ ਜਾਂਦੇ ਆ। ਆਹ ਮੰਦਿਰ ਦਾ ਮੇਨ ਗੇਟ ਆ। ਲਾ ਕੇ ਮਹਿੰਦੀ ਵਾਲੇ ਹੱਥ ਲਾ ਕੇ ਉਹ ਕਹਿੰਦੇ ਆ ਵੀ ਸੁੱਖ ਸੁੱਖ ਕੇ ਜਾਂਦੇ ਆ ਕਿ ਮੇਰਾ ਸੁਹਾਗ ਵਸਦਾ ਰਹੇ, ਤਾਂ ਕਰਕੇ। ਤੇ ਆ ਤੁਸੀਂ ਮੰਦਿਰ ਦੇ ਉੱਪਰੋਂ ਦੇਖੋ ਵੀ ਕਿੱਡਾ ਵਧੀਆ ਵਿਊ ਹੈ। ਆ ਤੁਸੀਂ ਦੇਖ ਸਕਦੇ ਹੋ, ਆਹ ਰਸਤੇ ਤੋਂ ਅਸੀਂ ਆਏ ਆ ਤੇ ਆ ਤੁਸੀਂ ਦੇਖੋ ਵੀ ਕਿੱਡਾ ਵਧੀਆ ਨਜ਼ਾਰਾ ਯਾਰ, ਕਿੱਡਾ ਵਧੀਆ ਪਹਾੜਾਂ ਤੇ ਬਣਿਆ ਹੋਇਆ ਮੰਦਿਰ ਹੈ।
ਜ਼ੂਮ ਕਰਕੇ ਦਿਖਾਓ ਸਾਨੂੰ।
ਹਾਂ, ਇਹ ਕੁਦਰਤ ਨੇ ਬਣਾਇਆ, ਪਹਾੜ ਕੁਦਰਤ ਨੇ ਬਣਾਏ ਆ। ਆਹ ਤਾਂ ਚਲੋ ਬੰਦੇ ਦੀਆਂ ਕਲਾਕਾਰੀਆਂ ਦੇਖੋ ਵੀ, ਐਵੇਂ ਨਹੀਂ ਕਹਿੰਦੇ ਰਾਜਸਥਾਨ ਮਸ਼ਹੂਰ ਹੈ ਕਲਾਕਾਰਾਂ ਕਰਕੇ। ਦੇਖੋ ਕਿੱਡੇ ਵਧੀਆ ਬਣਾਏ ਆ। ਲੈ ਵੀ ਇਹ ਅੰਦਰੋਂ ਹੈ ਮਾਤਾ ਦਾ ਮੰਦਿਰ, ਕਾਲੀ ਮਾਤਾ ਦਾ ਮੰਦਿਰ। ਇਹ ਅੰਦਰ ਬਣਿਆ ਹੋਇਆ, ਪਹਾੜਾਂ ਦੇ ਵਿੱਚ ਘਿਰਿਆ ਹੋਇਆ। ਇਹ ਬਣਾਇਆ ਤਾਂ ਬੰਦੇ ਨੇ ਹੀ ਹੈ, ਇਨਸਾਨਾਂ ਨੇ, ਪਰ ਪਹਾੜਾਂ ਦੇ ਵਿੱਚ ਬਣਾਇਆ ਹੋਇਆ। ਲੈ ਵੀ
ਇਹ ਪੁਰਾਣਾ ਕਮਰਾ ਹੈ, ਇਹ ਪੁਰਾਣਾ ਹੈਗਾ, ਇਹ ਹੈਗਾ ਮੈਂ
ਹੈਂ, ਇਹ ਅੱਗੇ ਜਾ ਕੇ ਦਿਖਾਉਂਦੇ ਆ ਪੁਰਾਣਾ ਕੁੰਡ ਆਪਾਂ ਇਹਦਾ।
ਇਹ ਪੁਰਾਣਾ ਕਮਰਾ ਹੈ।
ਹਾਂ, ਇਹ ਪੁਰਾਣਾ ਕੁੰਡ ਹੈ ਇਹਦਾ। ਉਹ ਵੀ ਆ ਸੁਹਾਗ ਦਾ ਸਾਰਾ ਸਮਾਨ ਰੱਖਿਆ ਹੋਇਆ, ਲੋਕ ਚੜਾ ਕੇ ਜਾਂਦੇ ਆ, ਮੰਨਤਾਂ ਮੰਗਦੇ ਆ। ਆ ਮੰਦਿਰ ਦੇ ਪਿਛਲੇ ਪਾਸੇ
ਆ ਪੱਥਰ ਕਿੱਡੇ ਕਿੱਡੇ ਪਏ ਹੈਗੇ ਆ, ਕੁਦਰਤ ਨੇ ਬਣਾਏ ਹੈਗੇ।
ਕਿ ਨਾ ਕੋਈ ਇੱਥੇ ਕੋਈ ਬੰਦਾ ਲੈ ਕੇ ਆਇਆ ਪੱਥਰ ਇਹ।
ਤੇ ਵੇਖਣ ਵਾਲੀ ਚੀਜ਼ ਹੈ ਬਾਈ ਯਾਰ, ਜਦੋਂ ਵੀ ਮੌਕਾ ਮਿਲੇ ਜ਼ਰੂਰ ਆਓ ਰਾਜਸਥਾਨ ਨੂੰ, ਰਾਜਸਥਾਨ ਦੇ ਵਿੱਚ ਆਓ ਤੁਸੀਂ।
ਹਾਂ, salasar ਨੂੰ ਜਦੋਂ ਤੁਸੀਂ ਜਾਂਦੇ ਹੋ, ਖੱਬੇ ਹੱਥ ਇੱਕ ਸੜਕ ਆਉਂਦੀ ਹੈ, ਉਧਰੋਂ ਆ ਕੇ ਇਹ ਮੰਦਿਰ ਹੈ, ਪੱਥਰਾਂ ਦੇ ਵਿੱਚ ਘਿਰਿਆ ਹੋਇਆ, ਤੁਹਾਨੂੰ ਦੂਰੋਂ ਦਿਸ ਜੂਗਾ। ਜਿਹਨੂੰ ਮਰਜ਼ੀ ਪੁੱਛ ਲਿਓ ਕਾਲੀ ਮਾਤਾ ਦਾ ਮੰਦਿਰ, ਤੁਹਾਨੂੰ ਇੱਥੇ ਪਹੁੰਚਾ ਦੇਣਗੇ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਦੇ ਜਾਂ ਰਾਜਸਥਾਨ ਦਾ ਕਿੱਡਾ ਵਧੀਆ ਨਜ਼ਾਰਾ ਹੈ। ਅੱਗੇ ਜਾ ਕੇ ਤੁਹਾਨੂੰ ਫਿਰ ਲੱਗ
ਟਿੱਬਿਆਂ ਦੇ ਵਿੱਚ ਇਹ ਪੱਥਰ ਪਏ ਨੇ, ਵੇਖੋ ਇੰਨੇ ਵੱਡੇ ਵੱਡੇ।
ਆਹ ਛੋਟਾ ਜਿਹਾ ਪਾਰਕ ਬਣਿਆ ਹੋਇਆ, ਵਿੱਚ ਗਮਲੇ ਪਏ ਆ। ਉਹ ਸਾਰਾ ਤੁਸੀਂ ਖੂਬਸੂਰਤ ਨਜ਼ਾਰਾ ਆ, ਮੰਦਿਰ ਦੀ ਬੈਕ ਸਾਈਡ ਹੈ, ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਸਾਰਾ। ਇਹ ਬਾਈ ਮੰਦਿਰ ਦਾ ਇਤਿਹਾਸ ਭਲਾ ਕੀ ਹੈ ਯਾਰ?
ਮੰਦਰ ਦਾ ਇਤਿਹਾਸ ਬਾਈ ਯਾਰ ਆਪਾਂ ਪੁੱਛਿਆ ਲੋਕਾਂ ਨੂੰ, ਇਹਨਾਂ ਨੇ ਐਂ ਦੱਸਿਆ ਕਿ ਮੰਦਰ ਜਿਹੜਾ ਹੈਗਾ ਇਹ ਇੱਥੇ ਮੂਰਤੀ ਨਿਕਲੀ ਹੈ।
ਅੱਛਾ,
ਠੀਕ ਹੈ, ਇੱਥੇ ਕੋਈ ਬੁੱਢਾ ਬੰਦਾ ਆਇਆ ਸੀਗਾ ਬੈਗ ਲੈ ਕੇ ਤੇ ਉਹਨੇ ਮੂਰਤੀ ਵੇਖੀ ਸੀ ਤੇ ਉਹਨੇ ਮੰਦਰ ਤੁਸੀਂ ਵੇਖਿਆ ਪੁਰਾਣਾ ਮੰਦਰ ਵੀ ਹੈਗਾ ਤੇ ਦੁਬਾਰਾ ਇਹਨੂੰ ਮੰਦਰ ਨੂੰ ਮੋਡੀਫਾਈ ਕੀਤਾ ਹੈ।
ਹੂੰ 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 ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਪੱਥਰ ਪੁੱਥਰ ਲਾ ਕੇ ਮੰਦਰ ਬਣਾਇਆ ਆਪਣਾ ਇਹ। ਤੇ ਇੱਥੇ ਜਿਹੜੀ ਕੁੜੀ ਦਾ ਵਿਆਹ ਹੁੰਦਾ ਹੈ, ਦੱਸੀ ਜਾਂਦੇ ਆ, ਤੇ ਜਿਹੜੀ ਕੁੜੀ ਦਾ ਵਿਆਹ ਉਹ ਰਾਤ ਨੂੰ ਇੱਥੇ ਆਉਂਦੀ ਹੈ ਇੱਕ ਦਿਨ ਪਹਿਲਾਂ ਤੇ ਆਪਦੇ ਹਾਂ ਮਹਿੰਦੀ ਦੇ ਹੱਥ ਲਾ ਕੇ ਜਾਂਦੀ ਹੈ ਇੱਥੇ ਕਿ ਮੇਰਾ ਸੁਹਾਗ ਭਾਗ ਬਣਿਆ ਰਹੇ ਤੇ ਸਾਰਾ ਸਮਾਨ ਚੜਾ ਕੇ ਜਾਂਦੀ ਹੈ ਮਾਤਾ ਨੂੰ।
ਅੱਛਾ ਅੱਛਾ, ਕੁੜੀ ਮਤਲਬ ਹਾਂ ਹਾਂ ਹਾਂ, ਠੀਕ ਹੈ। ਇਹ ਜਿਹੜੇ ਪੱਥਰ ਪੁੱਥਰ ਪਹਿਲਾਂ ਦੇ ਹੀ ਆ ਸਾਰੇ ਆ?
ਇਹ ਪੱਥਰ ਪੁੱਥਰ ਪਹਿਲਾਂ ਦੀ ਹੀ ਹੈ। ਪਹਿਲਾਂ ਮੰਦਰ ਛੋਟਾ ਸੀ, ਹੁਣ ਇਹਨੂੰ ਕੀਤਾ ਕਲਾਕਾਰੀ ਕੀਤੀ ਹੈ।
ਠੀਕ ਹੈ ਜੀ। ਹਾਂ, ਵੱਡਾ ਕਰਤਾ।
ਰਾਜਸਥਾਨ 'ਚ ਪੱਥਰਾਂ ਦਾ ਘਾਟਾ ਹੈ ਨਹੀਂ, ਕਲਾਕਾਰੀ ਕਰਕੇ ਤੇ ਮੰਦਰ ਬਣਾਇਆ, ਬੜਾ ਸੋਹਣਾ ਮੰਦਰ ਬਣਾਇਆ।
ਹਾਂ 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 ਵੀ ਕਿਵੇਂ ਆ? ਠੀਕ ਹੈ।
ਠੀਕ ਹੈ।
ਅੱਜ ਮਿਲ ਗਿਆ ਮਿੱਤਰ ਪਿਆਰੋ ਗੰਨੇ ਦੇ ਜੂਸ ਵਾਲਾ ਬੰਦਾ, ਜੂਸ ਪੀਣ ਲੱਗਿਆ ਗੰਨੇ ਦਾ, ਫਿਰ ਚੱਲਦੇ ਆਂ। ਇਹ ਰਾਹ 'ਚ ਬੰਦਾ ਤੁਰਿਆ ਜਾ ਰਿਹਾ ਸੀ, ਇਹਨੂੰ ਕਿਹਾ ਵੀ ਜੂਸ ਪਿਆ ਦੇ, ਸੀਟ ਲਾਈ ਆ ਕਾਰ ਦੀ ਮਿੱਤਰ ਪਿਆਰੇ। ਪਿਆਓਗੇ ਬਣਾਓਗੇ? ਬਣਾ ਦਿਓ ਬਣਾ ਦਿਓ ਫਿਰ ਦੋ ਗਲਾਸ। ਪੀਣਾ ਤਾਂ ਟਿੱਡੀ ਹੈਂ? ਮੈਂ ਕਿਹਾ ਬਾਈ ਮੈਂ ਚੱਲਿਆ, ਤੂੰ ਜੂਸ ਪਿਆ ਦੇ ਭਾਈਜਾਨ, ਮੈਂ ਚੱਲਿਆ ਲੈ ਕੇ ਜਾਵਾਂ। ਉਹ ਬਾਈ ਕਹਿੰਦਾ ਤੂੰ ਲੈ ਜਾ ਮੇਰੀ ਰੇਹੜੀ, ਕਹਿੰਦਾ ਮੈਂ ਗੱਡੀ 'ਚ ਬਹਿ ਕੇ ਆ ਜਾਣਾ। ਮੈਂ ਕਿਹਾ ਤੂੰ ਮੇਰੇ ਨਾਲ ਚੱਲੀਏ ਹੈਂ। ਲੈ ਵੀ ਜੂਸ ਖਿੱਚ ਲਿਆ, ਆ ਰਸ ਖਿੱਚ ਲਿਆ ਗੰਨੇ ਦਾ। ਗੰਨੇ ਦਾ ਜੂਸ ਨਹੀਂ ਹੁੰਦਾ, ਰਸ ਹੁੰਦਾ ਹੈ ਨਾ ਬਾਈ। ਠੀਕ ਹੈ, ਤੇ ਫਿਰ ਚੱਲਦੇ ਆ ਅੱਗੇ ਜਾਣਾ salasar ਨੂੰ।
ਹੂੰ।
ਚਲੋ ਇਹ ਵੀ ਮਾਤਾ ਦੇ ਮੰਦਿਰ ਤੋਂ ਆਉਂਦੇ ਆਉਂਦੇ ਰਸਤੇ 'ਚ ਬਾਰਿਸ਼ ਸ਼ੁਰੂ ਹੋ ਗਈ ਆ ਤੇ ਹਾਂ ਮਾਤਾ ਕਹਿੰਦੇ ਖੁਸ਼ ਹੋ ਗਏ ਵੀ ਮੇਰੇ ਕੋਲ ਆ ਕੇ ਗਿਆ।
ਮਾਤਾ ਵੀ ਖੁਸ਼ ਹੋ ਗਈ ਮੇਰੇ ਕੋਲ ਆਇਆ।
ਇਹ ਮਿਹਰਬਾਨੀ ਹੈ ਬਾਈ ਤੇਰੀ ਜਿਹੜਾ ਲੈ ਕੇ ਗਿਆ। ਤੇ।